ਪਿਛਲੀਆਂ ਚਾਰ ਸਦੀਆਂ ਤੋਂ ਲੈ ਕੇ ਸੰਸਾਰ ਭਰ ਦੇ ਲੋਕਾਂ ਵਿੱਚ ਇਹ ਗੱਲ ਆਮ ਚੱਲਦੀ ਆ ਰਹੀ ਹੈ ਕਿ ਕੁਝ ਕੁ ਲੋਕਾਂ ਦਾ ਗੁਪਤ ਸੰਗਠਨ ਦੁਨੀਆ ਦੇ ਹਰ ਵੱਡੇ ਫੈਸਲੇ ਦੇ ਪਿੱਛੇ ਹੈ। ਉਹ ਭਾਵੇਂ ਕਿਸੇ ਦੇਸ਼ ਦੀ ਸਰਕਾਰ ਬਣਾਉਣ ਤੋਂ ਲੈ ਕੇ ਗਿਰਾਉਣ ਤੱਕ ਹੋਵੇ ਜਾਂ ਬੈਂਕਾਂ ਤੋਂ ਲੈ ਕੇ ਮੀਡੀਆ ਹਾਊਸਿਸ ਨੂੰ ਕੰਟਰੋਲ ਕਰਨ ਤੱਕ। ਕੁਛ ਕੁ ਇਹ ਸੰਗਠਨ ਦਾ ਨਾਮ ਇਲੂਮੀਨਾਟੀ ਦਿੰਦੇ ਹਨ। ਇਸੇ ਵੀਡੀਓ ਦੇ ਵਿੱਚ ਜਾਣਾਂਗੇ ਇਲੂਮੀਨਾਟੀ ਦਾ ਇਤਿਹਾਸ ਤੇ ਜਾਣਾਂਗੇ ਕਿ ਕਿਵੇਂ ਇਲੂਮੀਨਾਟੀ ਨੇ ਅਮਰੀਕਾ ਦੇ ਰਾਸ਼ਟਰਪਤੀ ਦੀ ਹੱਤਿਆ ਤੱਕ ਕਰਵਾ ਦਿੱਤੀ। ਸੋ ਜੁੜੇ ਰਹੋ ਜੀ ਵੀਡੀਓ ਦੇ ਐਂਡ ਤੱਕ। ਇਲੂਮੀਨਾਟੀ ਗਰੁੱਪ ਦੀ ਸਥਾਪਨਾ ਇੱਕ ਮਈ ਸਤਾਰਾਂ ਸੌ ਛਿਹੱਤਰ ਈਸਵੀ ਨੂੰ ਜਰਮਨੀ ਦੇ ਬਵੇਰੀਆ ਦੇ ਵਿੱਚ ਹੋਈ। ਇਲੂਮੀਨਾਟੀ ਦਾ ਇਤਿਹਾਸ ਜਾਣਨ ਤੋਂ ਪਹਿਲਾਂ ਇਸ ਦੇ ਸੰਸਥਾਪਕ ਦਾ ਇਤਿਹਾਸ ਜਾਣਨਾ ਬਹੁਤ ਹੀ ਜ਼ਰੂਰੀ ਹੈ। ਜਰਮਨੀ ਦੇ law professor John Adam Weishaupt, ਜੋ ਇਲੂਮੀਨਾਟੀ ਦਾ ਸੰਸਥਾਪਕ ਮੰਨਿਆ ਜਾਂਦਾ ਹੈ, ਇਸ ਦਾ ਜਨਮ ਛੇ ਫਰਵਰੀ ਸਤਾਰਾਂ ਸੌ ਅੜਤਾਲੀ ਨੂੰ ਜਰਮਨੀ ਦੇ ਇੰਗੋਲਸਟੈਟ ਦੇ ਵਿੱਚ ਹੋਇਆ। ਜੌਨ ਅਜੇ ਪੰਜ ਕੁ ਸਾਲ ਦਾ ਹੀ ਸੀ ਕਿ ਉਸ ਦੇ ਪਿਤਾ ਦੀ ਮੌਤ ਹੋ ਗਈ। ਉਸ ਦਾ ਪਾਲਣ ਪੋਸ਼ਣ ਉਸ ਦੇ ਪਿਤਾ ਦੇ ਦੋਸਤ ਨੇ ਕੀਤਾ, ਜਿਹੜਾ ਯੂਨੀਵਰਸਿਟੀ ਆਫ ਇੰਗੋਲਸਟੈਟ ਦੇ ਵਿੱਚ ਲਾਅ ਦਾ ਪ੍ਰੋਫੈਸਰ ਸੀ। ਇਹ ਉਸੇ ਆਦਮੀ ਦੇ ਪ੍ਰਭਾਵ ਦਾ ਕਾਰਨ ਸੀ ਜਿਸ ਨੇ ਜੌਨ ਐਡਮ ਵਿਸ਼ੌਪਟ ਨੂੰ ਬਚਪਨ ਦੇ ਵਿੱਚ ਹੀ ਜਗਿਆਸੂ ਬਣਾ ਦਿੱਤਾ ਤੇ ਹਰ ਗੱਲ ਦੇ ਉੱਪਰ ਤਰਕ ਕਰਨਾ ਸਿਖਾਇਆ। ਉਸ ਸਮੇਂ ਤੱਕ ਪੂਰੇ ਯੂਰਪ ਦੇ ਉੱਪਰ ਕੈਥੋਲਿਕਸ ਦਾ ਪ੍ਰਭਾਵ ਸੀ। ਕੈਥੋਲਿਕ ਇੱਕ ਕ੍ਰਿਸਚਨ ਧਰਮ ਦੀ ਬ੍ਰਾਂਚ ਹੈ ਜੋ ਪੋਪ ਨੂੰ ਸਰਵਉੱਚ ਮੰਨਦੇ ਹਨ। ਧਰਮ ਦੇ ਫੈਸਲੇ ਤੋਂ ਲੈ ਕੇ ਰਾਜਸੀ ਫੈਸਲੇ ਤੱਕ ਹਰ ਇੱਕ ਫੈਸਲੇ ਦੇ ਉੱਪਰ ਕੈਥੋਲਿਕਸ ਆਪਣੀ ਮਰਜ਼ੀ ਕਰਦੇ ਸਨ। ਜੌਨ ਐਡਮ ਵਿਸ਼ੌਪਟ ਨੂੰ ਇਹ ਗੱਲ ਚੰਗੀ ਨਾ ਲੱਗੀ। ਉਹ ਸੋਚਦਾ ਸੀ ਕਿ ਇਨਸਾਨ ਦਾ ਆਪਣੇ ਅਕੋਰਡਿੰਗ ਜਿਉਣ ਦਾ ਹੱਕ ਹੈ ਤੇ ਇੱਕ ਅਜਿਹੀ ਸੁਸਾਇਟੀ ਹੋਣੀ ਚਾਹੀਦੀ ਹੈ ਜਿੱਥੇ ਇਨਸਾਨੀ ਇੱਛਾਵਾਂ ਦੇ ਉੱਪਰ ਧਰਮ ਦਾ ਕੁੰਡਾ ਨਾ ਹੋਵੇ। ਆਪਣੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ John Adam Weishaupt University of Ingolstadt ਦੇ ਵਿੱਚ ਲਾਅ ਦਾ ਪ੍ਰੋਫੈਸਰ ਬਣ ਗਿਆ। ਉਸਨੇ ਆਪਣੇ ਹੀ ਵਿਚਾਰਾਂ ਵਰਗੇ ਹੋਰ ਬੰਦੇ ਲੱਭਣੇ ਸ਼ੁਰੂ ਕਰ ਦਿੱਤੇ। ਅਸਲ ਦੇ ਵਿੱਚ ਜੌਨ ਇੱਕ ਅਜਿਹੀ ਸੁਸਾਇਟੀ ਬਣਾਉਣਾ ਚਾਹੁੰਦਾ ਸੀ ਜਿਸ ਦੇ ਵਿੱਚ ਕੋਈ ਵੀ ਤਾਨਾਸ਼ਾਹ ਨਾ ਹੋਵੇ ਅਤੇ ਧਰਮ ਦਾ ਕੁੰਡਾ ਮਨੁੱਖੀ ਮਨਮਰਜ਼ੀਆਂ ਦੇ ਉੱਪਰ ਨਾ ਹੋਵੇ। ਆਪਣੀ ਇਹੀ ਸੋਚ ਨੂੰ ਮੱਦੇਨਜ਼ਰ ਰੱਖਦੇ ਉਸਨੇ ਆਪਣੇ ਵਰਗੇ ਹੋਰ ਚਾਰ ਵਿਦਿਆਰਥੀ ਇਕੱਠੇ ਕੀਤੇ ਅਤੇ ਇੱਕ ਮਈ ਸਤਾਰਾਂ ਸੌ ਛਿਹੱਤਰ ਦੀ ਰਾਤ ਨੂੰ ਜੰਗਲ ਦੇ ਵਿੱਚ ਜਾ ਕੇ ਗਿਆਨ ਦੀ ਦੇਵੀ ਮਨੇਰਵਾ ਦੇ ਉੱਲੂ ਨੂੰ ਆਪਣਾ ਪ੍ਰਤੀਕ ਮੰਨ ਕੇ ਉਹਨਾਂ ਨੇ ਸਹੁੰ ਖਾਧੀ ਅਤੇ ਇੱਕ ਅਜਿਹੀ ਸੁਸਾਇਟੀ ਦੀ ਰਚਨਾ ਕੀਤੀ ਜਿਸ ਨੂੰ ਹੁਣ ਇਲੂਮੀਨਾਟੀ ਕਿਹਾ ਜਾਂਦਾ ਹੈ। ਇਲੂਮੀਨਾਟੀ ਦੇ ਇਸ ਗੁਪਤ ਸੰਗਠਨ ਦੇ ਵਿੱਚ ਸ਼ਾਮਿਲ ਹੋਣ ਲਈ ਉਹਨਾਂ ਬੰਦਿਆਂ ਨੂੰ ਪਹਿਲਾਂ ਤਰਜੀਹ ਦਿੱਤੀ ਜਾਂਦੀ ਜਿਨ੍ਹਾਂ ਦਾ ਸਮਾਜ ਦੇ ਵਿੱਚ ਕੋਈ ਰੁਤਬਾ ਹੋਵੇ, ਜਿਹੜੇ ਪੈਸੇ ਵਾਲੇ ਹੋਣ ਅਤੇ ਇਲੂਮੀਨਾਟੀ ਲਈ ਪੈਸਾ ਖਰਚਣੋਂ ਇੱਕ ਵਾਰ ਵੀ ਨਾ ਸੋਚਣ। ਦੂਜਾ ਰੂਲ ਇਹ ਹੁੰਦਾ ਕਿ ਨਵੇਂ ਮੈਂਬਰ ਨੂੰ ਪਹਿਲਾਂ ਪੁਰਾਣੇ ਮੈਂਬਰਾਂ ਦੁਆਰਾ ਪਰਖਿਆ ਜਾਂਦਾ ਤਾਂ ਜੋ ਇਹ ਸੁਸਾਇਟੀ ਗੁਪਤ ਰਹਿ ਸਕੇ। ਇਲੂਮੀਨਾਟੀ ਗਰੁੱਪ ਦੀ ਸਥਾਪਨਾ ਤੋਂ ਕੁਝ ਸਾਲ ਬਾਅਦ ਹੀ ਇਸ ਦਾ ਪ੍ਰਭਾਵ ਸਾਰੇ ਯੂਰਪ ਦੇ ਵਿੱਚ ਫੈਲ ਗਿਆ।
ਸਤਾਰਾਂ ਸੌ ਚੁਰਾਸੀ ਤੱਕ ਇਟਲੀ, ਫਰਾਂਸ, ਬੈਲਜੀਅਮ, ਹਾਲੈਂਡ ਤੱਕ ਇਸ ਦੇ ਮੈਂਬਰ ਬਣ ਗਏ। ਇਸ ਦੇ ਮੈਂਬਰ ਦੇ ਵਿੱਚ ਮੀਡੀਆ ਹਾਊਸਿਸ ਤੋਂ ਲੈ ਕੇ ਜੱਜ, ਵਕੀਲ, ਵਪਾਰੀ, ਡਾਕਟਰ, ਪੋਲੀਟੀਸ਼ੀਅਨ, ਉਹ ਸਾਰੇ ਹੀ ਰੈਪਿਊਟੇਟਡ ਬੰਦੇ ਸ਼ਾਮਿਲ ਸਨ। ਦਿਨੋਂ ਦਿਨ ਆਪਣੀ ਵੱਧਦੀ ਤਾਕਤ ਦੇ ਕਾਰਨ ਹੁਣ ਇਲੂਮੀਨਾਟੀ ਦਾ ਅਗਲਾ ਨਿਸ਼ਾਨਾ ਤਖਤ ਦੇ ਉੱਪਰ ਕਾਬਜ਼ ਹੋਣਾ ਸੀ। ਤਖਤ ਨੂੰ ਪਾਉਣ ਲਈ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਸਨ। ਇਲੂਮੀਨਾਟੀ ਦੀ ਤਾਕਤ ਦਾ ਪਹਿਲਾ ਨਿਸ਼ਾਨਾ ਫਰਾਂਸ ਬਣਿਆ। ਫਰਾਂਸ ਦੇ ਉੱਪਰ ਉਸ ਸਮੇਂ ਲੂਈ ਸੋਲਾਂ ਦਾ ਰਾਜ ਸੀ। ਰਾਜਾ ਆਪਣੇ ਭੋਗ ਵਿਲਾਸ ਦੇ ਕੰਮਾਂ ਦੇ ਵਿੱਚ ਮਸਤ ਸੀ ਅਤੇ ਸਾਰੇ ਦੇਸ਼ ਦੇ ਵਿੱਚ ਭੁੱਖ ਨੰਗ ਫੈਲੀ ਹੋਈ ਸੀ। ਇਲੂਮੀਨਾਟੀ ਨੇ ਇਹੀ ਗੱਲ ਦਾ ਫਾਇਦਾ ਚੱਕਿਆ ਤੇ ਆਪਣੀ ਤਾਕਤ ਨੂੰ ਵਰਤਦੇ ਹੋਏ ਫਰਾਂਸ ਦੇ ਵਿੱਚ ਬਗਾਵਤ ਕਰ ਦਿੱਤੀ। ਫਰਾਂਸ ਦੇ ਵਿੱਚ ਹੋਈ ਇਸ ਤਖਤਾ ਪਲਟ ਦੀ ਖਬਰ ਨੇ ਸਾਰਾ ਯੂਰਪ ਹਿਲਾ ਕੇ ਰੱਖ ਦਿੱਤਾ। ਬਵੇਰੀਆ ਦਾ ਰਾਜ ਪਰਿਵਾਰ ਵੀ ਇਲੂਮੀਨਾਟੀ ਤੋਂ ਹੁਣ ਖਤਰਾ ਮਹਿਸੂਸ ਕਰਨ ਲੱਗਿਆ। ਦੋ ਮਾਰਚ ਸਤਾਰਾਂ ਸੌ ਪਚਾਸੀ ਵਾਲੇ ਦਿਨ ਚਾਰਲਸ ਥਿਓਡੋਰ ਨੇ ਬਵੇਰੀਆ ਗੌਰਮੈਂਟ ਦੇ ਨਾਲ ਮਿਲ ਕੇ ਇਲੂਮੀਨਾਟੀ ਨੂੰ ਜਰਮਨੀ ਦੇ ਵਿੱਚ ਬੈਨ ਕਰ ਦਿੱਤਾ। ਅਸਲ ਦੇ ਵਿੱਚ ਉਸ ਸਮੇਂ ਤੱਕ ਇਲੂਮੀਨਾਟੀ ਇੱਕ ਗੁਪਤ ਸੰਗਠਨ ਰਿਹਾ ਹੀ ਨਹੀਂ ਸੀ। ਜ਼ਿਆਦਾ ਮੈਂਬਰ ਹੋਣ ਕਾਰਨ ਇਸ ਦੇ ਮੈਂਬਰਾਂ ਦੀਆਂ ਗੱਲਾਂ ਬਾਹਰ ਆਉਣ ਲੱਗੀਆਂ ਸਨ। ਇੱਥੋਂ ਤੱਕ ਕਿ ਆਮ ਲੋਕਾਂ ਦੇ ਵਿੱਚ ਉਹਨਾਂ ਦੀ ਪਹਿਚਾਣ ਵੀ ਬਣ ਗਈ ਸੀ ਕਿ ਇਹ ਇਲੂਮੀਨਾਟੀ ਦੇ ਮੈਂਬਰ ਹਨ। ਬਵੇਰੀਆ ਗੌਰਮੈਂਟ ਨੇ ਇਸੇ ਗੱਲ ਦਾ ਫਾਇਦਾ ਚੱਕਿਆ ਤੇ ਉਹ ਸਾਰੇ ਜੱਜ, ਵਕੀਲ, ਪੋਲੀਟੀਸ਼ੀਅਨ, ਗੌਰਮੈਂਟ ਦੇ ਆਫੀਸਰਸ, ਉਹਨਾਂ ਨੂੰ ਸਾਰਿਆਂ ਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ। ਸਾਰੇ ਜਰਮਨੀ ਦੇ ਵਿੱਚ ਇਲੂਮੀਨਾਟੀ ਦੇ ਟਿਕਾਣਿਆਂ ਦੇ ਉੱਪਰ ਰੇਡ ਹੋਈ ਅਤੇ ਇਲੂਮੀਨਾਟੀ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਬਵੇਰੀਆ ਗੌਰਮੈਂਟ ਨੇ ਸਖਤੀ ਕਰਦੇ ਹੋਏ ਇਲੂਮੀਨਾਟੀ ਦੇ ਮੈਂਬਰਾਂ ਨੂੰ ਫਾਂਸੀ ਤੱਕ ਦੇ ਦਿੱਤੀ। ਰੇਡ ਦੌਰਾਨ ਮਿਲੇ ਇਲੂਮੀਨਾਟੀ ਦੇ ਗੁਪਤ ਦਸਤਾਵੇਜ਼ਾਂ ਨੇ ਸਾਰੀ ਦੁਨੀਆ ਹਿਲਾ ਕੇ ਰੱਖ ਦਿੱਤੀ। ਉਸ ਦੇ ਵਿੱਚ ਜ਼ਿਕਰ ਸੀ ਕਿ ਇਲੂਮੀਨਾਟੀ ਦੁਨੀਆ ਦੇ ਉੱਪਰ ਰਾਜ ਕਰਨਾ ਚਾਹੁੰਦੇ ਸਨ। ਹੋਰ ਤਾਂ ਹੋਰ ਉਹ ਸੁਸਾਈਡ ਅਤੇ ਅਬੋਰਸ਼ਨ ਨੂੰ ਵੀ ਸਹੀ ਕਹਿੰਦੇ ਸਨ। ਇਲੂਮੀਨਾਟੀ ਦੇ ਦਸਤਾਵੇਜ਼ਾਂ ਵਿੱਚ ਇਹ ਸਾਫ਼ ਲਿਖਿਆ ਸੀ ਕਿ ਧਰਮ ਦੀ ਸਮਾਜ ਨੂੰ ਕੋਈ ਵੀ ਲੋੜ ਨਹੀਂ ਹੈ ਅਤੇ ਰਾਜ ਸੱਤਾ ਨੂੰ ਪ੍ਰਾਪਤ ਕਰਨ ਲਈ ਉਹ ਸਾਮ, ਦਾਮ, ਦੰਡ, ਭੇਦ ਕਿਸੇ ਵੀ ਹੱਦ ਤੱਕ ਜਾ ਸਕਦੇ ਹਨ। ਇਲੂਮੀਨਾਟੀ ਦੇ ਠਿਕਾਣਿਆਂ ਤੇ ਹੋਈ ਇਸ ਛਾਪੇਮਾਰੀ ਦੌਰਾਨ ਜੌਨ ਐਡਮ ਵਿਸ਼ੌਪਟ ਜਰਮਨੀ ਛੱਡ ਕੇ ਭੱਜ ਗਿਆ। ਉਸ ਸਮੇਂ ਦੌਰਾਨ ਸਭ ਨੂੰ ਲੱਗਦਾ ਸੀ ਕਿ ਹੁਣ ਇਲੂਮੀਨਾਟੀ ਖਤਮ ਹੋ ਗਈ, ਕਿਉਂਕਿ ਇਲੂਮੀਨਾਟੀ ਦੇ ਜ਼ਿਆਦਾਤਰ ਮੈਂਬਰਾਂ ਨੂੰ ਫਾਂਸੀ ਦੇ ਦਿੱਤੀ ਗਈ ਸੀ ਜਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਪਰ ਅਸਲ ਦੇ ਵਿੱਚ ਇਹ ਸਾਰੀ ਗਲਤਫਹਿਮੀ ਹੀ ਸੀ, ਕਿਉਂਕਿ ਜੌਨ ਐਡਮ ਵਿਸ਼ੌਪਟ ਜਰਮਨੀ ਤੋਂ ਬਾਹਰ ਰਹਿ ਕੇ ਵੀ ਇਲੂਮੀਨਾਟੀ ਚਲਾ ਰਿਹਾ ਸੀ। ਇਲੂਮੀਨਾਟੀ ਦੇ ਮੈਂਬਰ ਹੋਰਨਾਂ ਸੁਸਾਇਟੀਆਂ ਦੇ ਵਿੱਚ ਮਿਲ ਗਏ ਸਨ ਅਤੇ ਆਪਣਾ ਮਨੋਰਥ ਪੂਰਾ ਕਰਨ ਦੇ ਵਿੱਚ ਲੱਗੇ ਹੋਏ ਸਨ। ਪਰਦੇ ਦੇ ਪਿੱਛੇ ਰਹਿ ਕੇ ਵੀ ਇਲੂਮੀਨਾਟੀ ਆਪਣਾ ਕੰਮ ਕਰ ਰਹੇ ਸਨ। ਇਸ ਦਾ ਸਬੂਤ ਅਮਰੀਕਾ ਦੇ ਪਹਿਲੇ ਰਾਸ਼ਟਰਪਤੀ ਜਾਰਜ ਡਬਲਿਊ ਵਾਸ਼ਿੰਗਟਨ ਦੁਆਰਾ ਲਿਖੀਆਂ ਗਈਆਂ ਚਿੱਠੀਆਂ ਤੋਂ ਮਿਲਦਾ ਹੈ। ਇਲੂਮੀਨਾਟੀ ਦੀ ਤਾਕਤ ਦਾ ਅੰਦਾਜ਼ਾ ਇੱਥੋਂ ਹੀ ਲੱਗਦਾ ਹੈ ਕਿ ਅਮਰੀਕਾ ਦੇ ਤੀਜੇ ਰਾਸ਼ਟਰਪਤੀ ਥਾਮਸ ਜੈਫਰਸਨ ਨੂੰ ਇਲੂਮੀਨਾਟੀ ਦਾ ਮੈਂਬਰ ਕਿਹਾ ਜਾਂਦਾ ਸੀ।
ਪੋਲੀਟੀਸ਼ੀਅਨਸ ਤੋਂ ਇਲਾਵਾ ਮਸ਼ਹੂਰ ਬਿਜ਼ਨਸਮੈਨ ਡੇਵਿਡ ਰੌਕਫੇਲਰ, ਜੈਕਬ ਰੋਥਸਚਾਈਲਡ ਇਲੂਮੀਨਾਟੀ ਦੇ ਮੈਂਬਰ ਮੰਨੇ ਜਾਂਦੇ ਹਨ। ਪੈਂਤੀਵੇਂ ਅਮਰੀਕੀ ਰਾਸ਼ਟਰਪਤੀ ਜੌਨ ਐਫ ਕੈਨੇਡੀ ਨੇ ਆਪਣੀ ਸਪੀਚ ਦੌਰਾਨ ਸੀਕ੍ਰੇਟ ਸੁਸਾਇਟੀ ਦੇ ਉੱਪਰ ਪਾਬੰਦੀ ਲਗਾਉਣ ਦੀ ਗੱਲ ਕੀਤੀ। ਨਵੰਬਰ ਬਾਈ, ਉੱਨੀ ਸੌ ਤਰੇਹਠ ਨੂੰ ਉਹ ਆਪਣੇ ਰਾਜਸੀ ਟ੍ਰਿਪ ਦੌਰਾਨ ਟੈਕਸਸ ਦੇ ਵਿੱਚ ਸਨ ਅਤੇ ਉਹਨਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਅਮਰੀਕੀ ਰਾਸ਼ਟਰਪਤੀ ਦੇ ਕਤਲ ਦੇ ਦੋਸ਼ ਵਿੱਚ ਲੀ ਹਾਰਵੀ ਓਸਵਾਲਡ ਨੂੰ ਗ੍ਰਿਫਤਾਰ ਕੀਤਾ ਗਿਆ। ਅਜੇ ਉਸ ਦੀ ਗ੍ਰਿਫਤਾਰੀ ਨੂੰ ਦੋ ਦਿਨ ਹੀ ਹੋਏ ਸਨ ਅਤੇ ਸੱਚਾਈ ਸਾਹਮਣੇ ਆਉਣੀ ਬਾਕੀ ਸੀ ਕਿ ਲਾਈਵ ਟੀਵੀ ਦੇ ਉੱਪਰ ਓਸਵਾਲਡ ਨੂੰ ਡੱਲਾਸ ਨਾਈਟ ਕਲੱਬ ਦੇ ਆਪਰੇਟਰ ਜੈਕ ਰੂਬੀ ਨੇ ਗੋਲੀ ਮਾਰ ਦਿੱਤੀ। ਓਸਵਾਲਡ ਦੀ ਹੋਈ ਲਾਈਵ ਟੀਵੀ ਦੇ ਉੱਪਰ ਹੱਤਿਆ ਤੋਂ ਬਾਅਦ ਇਲੂਮੀਨਾਟੀ ਦਾ ਭੇਦ ਸਾਹਮਣੇ ਆਉਣ ਤੋਂ ਬਚ ਗਿਆ। ਕਿਹਾ ਜਾਂਦਾ ਹੈ ਕਿ ਅਮਰੀਕਨ ਡਾਲਰ ਦੇ ਉੱਪਰ ਵੀ ਇਲੂਮੀਨਾਟੀ ਦਾ ਸਾਈਨ ਬਣਿਆ ਹੈ, ਜੋ ਇਸ ਦੀ ਤਾਕਤ ਨੂੰ ਦਰਸਾਉਂਦਾ ਹੈ। ਅੱਜ ਵੀ ਦੁਨੀਆ ਭਰ ਦੇ ਵੱਡੇ ਸਿੰਗਰ, ਜਿਨ੍ਹਾਂ ਦੇ ਵਿੱਚ ਬਿਯੋਂਸੇ, ਮੈਡੋਨਾ, ਜੇਜ਼ੀ, ਇਹਨਾਂ ਨੂੰ ਇਲੂਮੀਨਾਟੀ ਦਾ ਮੈਂਬਰ ਮੰਨਿਆ ਜਾਂਦਾ ਹੈ। ਪੋਲੀਟੀਸ਼ੀਅਨ ਜਿਨ੍ਹਾਂ ਦੇ ਵਿੱਚ ਡੋਨਾਲਡ ਟਰੰਪ ਤੋਂ ਲੈ ਕੇ ਬ੍ਰਿਟਿਸ਼ ਰਾਇਲ ਫੈਮਿਲੀ ਤੱਕ ਇਲੂਮੀਨਾਟੀ ਦੀਆਂ ਤਾਰਾਂ ਜੁੜੀਆਂ ਹਨ। ਇੱਥੋਂ ਤੱਕ ਕਿ ਪੰਜਾਬੀ ਸਿੰਗਰ ਦਿਲਜੀਤ ਦੋਸਾਂਝ ਨੂੰ ਵੀ ਇਲੂਮੀਨਾਟੀ ਦਾ ਮੈਂਬਰ ਮੰਨਿਆ ਜਾਂਦਾ ਹੈ। ਕਹਿੰਦੇ ਹਨ ਕਿ ਇਲੂਮੀਨਾਟੀ ਦਾ ਮੈਂਬਰ ਬਣਨ ਤੋਂ ਪਹਿਲਾਂ ਸ਼ੈਤਾਨ ਨੂੰ ਆਪਣੀ ਆਤਮਾ ਵੇਚਣੀ ਪੈਂਦੀ ਹੈ। ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਹੈ ਕਿ ਇਲੂਮੀਨਾਟੀ ਬਾਰੇ ਇਹ ਸੱਚ ਹੈ ਜਾਂ ਸਿਰਫ ਇੱਕ ਵਹਿਮ? ਮੈਂ ਸਾਰੇ ਤੱਥ ਤੁਹਾਡੇ ਸਾਹਮਣੇ ਰੱਖ ਦਿੱਤੇ ਹਨ। ਇਹਨਾਂ ਦੇ ਉੱਪਰ ਵਿਸ਼ਵਾਸ ਕਰਨਾ ਹੈ ਜਾਂ ਨਹੀਂ, ਇਹ ਤੁਹਾਡੇ ਤੇ ਨਿਰਭਰ ਹੈ। ਕਮੈਂਟਾਂ ਦੇ ਵਿੱਚ ਇਲੂਮੀਨਾਟੀ ਬਾਰੇ ਤੁਹਾਡੀ ਕੀ ਰਾਏ ਹੈ, ਜ਼ਰੂਰ ਦੱਸਣਾ ਅਤੇ ਵੀਡੀਓ ਸਾਰੀ ਦੇਖਣ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।